ਬੇਅਦਬੀ, ਸਰਬ ਧਰਮ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਦੇ ਲਈ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ 8 ਮਹੀਨਿਆਂ ਤੋਂ ਬੈਠੇ ਹੋਏ ਨੇ ਟਾਵਰ ਦੇ ਉੱਤੇ ਚੜ੍ਹ ਕੇ। ਚਾਹੀਦਾ ਤਾਂ ਇਹ ਸੀ ਕਿ ਜਦੋਂ ਉਹ ਬੈਠੇ ਸੀਗੇ, ਉਹ ਤੋਂ ਹਫ਼ਤੇ ਦੇ ਵਿੱਚ ਵਿੱਚ, ਹਫ਼ਤਾ ਵੀ ਨਹੀਂ ਲੱਗਦਾ, ਕਾਨੂੰਨ ਬਣਾ ਕੇ ਪਰੇ ਕਰਦੇ, ਲੈ ਚੱਕੋ ਜੀ, ਇਹ ਤਾਂ ਸਾਡੀ ਸਾਰਿਆਂ ਦੀ ਡਿਮਾਂਡ ਹੈ। ਕੀ ਉਹ ਕਾਨੂੰਨਾਂ ਦੇ ਵਿੱਚ ਗਲਤ ਹੈ ਕੁਛ? ਜੇ ਤਾਂ ਗ੍ਰੰਥਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣਾ ਗਲਤ ਹੈ, ਫਿਰ ਤਾਂ ਆਪਾਂ ਮੰਨੀਏ, ਸਰਕਾਰ ਦੱਸੇ ਬਾਈ ਤੁਸੀਂ ਗਲਤ ਚੀਜ਼ ਮੰਗ ਰਹੇ।
ਕਿਤੇ ਸਮਝਣ ਵਿੱਚ ਤਾਂ ਨਹੀਂ ਭੁੱਲ ਹੋ ਗਈ? ਕਈ ਲੋਕ ਕਹੀ ਜਾਂਦੇ ਵੀ ਇਹ ਭਾਈ ਗੁਰਜੀਤ ਸਿੰਘ ਫੌਜੀ ਜਿਹੜਾ ਹੈਗਾ, ਇਹ ਤਾਂ ਮੂਰਖਾਂ ਵਾਲੇ ਕੰਮ ਕਰਦਾ, ਇਦਾਂ ਦੇ ਕੰਮ ਕਰਦਾ ਹੈ।
ਵੀ ਉਹ ਸਿੰਘ ਦਾ ਕੋਈ ਭਾਣਾ ਵਰਤੇ, ਫਿਰ ਆਪਾਂ ਬਰਸੀਆਂ ਤੇ ਜਾ ਕੇ ਕਹਾਂਗੇ ਗੁਰਜੀਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਤੋਂ ਪਹਿਲਾਂ ਚੀਜ਼ਾਂ ਸਮਝਣੀਆਂ ਚਾਹੀਦੀਆਂ, ਇਹ ਸੰਭਾਲ ਲੈਣਾ ਚਾਹੀਦਾ। ਗੁਰੂ ਦਾ ਹੁਕਮ ਹੈ, ਜਦ ਸੰਗਤ ਦਾ ਹੁਕਮ ਹੈ ਤਾਂ ਉਹ ਗੁਰੂ ਦਾ ਹੁਕਮ ਹੈ। ਪੰਜਾਂ ਸਿੰਘਾਂ ਦਾ ਤਾਂ ਹੁਕਮ ਦਸਮ ਪਾਤਸ਼ਾਹ ਨੇ ਨਹੀਂ ਮੋੜਿਆ ਸੀ, ਤੇ ਇੱਥੇ ਤਾਂ ਪੂਰੀ ਸੰਗਤ ਨੇ ਫਿਰ ਕਹਿਤਾ ਨਹੀਂ ਆਪਾਂ ਜਾਵਾਂਗੇ ਸੜਕਾਂ ਤੇ, ਵੀ ਅਸੀਂ ਤੁਸੀਂ ਕੌਣ ਹੁੰਦੇ ਰੋਕਣ ਵਾਲੇ? ਇਹ ਨਕਾਰਾ ਬੰਦੇ ਆ ਵੀ ਯਾਰ ਇਹਨਾਂ ਦੀਆਂ ਮੰਗਾਂ ਜਾਇਜ਼ ਨਹੀਂ ਹੈਗੀਆਂ, ਇਹ ਤਾਂ ਵਿਹਲੇ ਨੇ। ਜੋ ਤੁਹਾਡੀ ਮੈਂਟੈਲਿਟੀ ਆ ਸਰਕਾਰ ਦੀ, ਵੀ ਇਹਨਾਂ ਨੂੰ ਇੱਕ ਪਾਸੇ ਬਿਠਾ ਦਿਓ ਯਾਰ, ਸਾਨੂੰ ਕੋਈ ਪਰਵਾਹ ਨਹੀਂ ਪੈਂਦੀ। ਤੇ ਸੰਗਤ ਨੇ ਕੂਚ ਕਰਤੀ ਸੜਕ ਦੇ ਵਾਲੇ ਪਾਸੇ ਨੂੰ, ਪੁਲਿਸ ਪ੍ਰਸ਼ਾਸਨ ਵੀ ਆਇਆ ਸੀ। ਲੋਕਾਂ ਦੀ ਮੈਂਟੈਲਿਟੀ ਇਹ ਹੋ ਗਈ ਵੀ ਜੇ ਕੋਈ ਬੰਦਾ ਸਮਾਜ ਦੇ ਲਈ ਵੀ ਖੜਿਆ, ਦੇਸ਼ ਦੇ ਲਈ ਖੜਿਆ, ਤਾਂ ਪਹਿਲਾਂ ਉਹਦੀਆਂ ਨੈਗੇਟਿਵ ਚੀਜ਼ਾਂ ਕੱਢੋ ਜੀ, ਇਹ ਤਾਂ ਐਂ ਕਰਦਾ, ਇਹਦਾ ਐਂ ਹੋ ਗਿਆ, ਪਾਗਲ ਹੈ, ਐਂ ਕਰਦਾ। ਪਰ ਉਹਦਾ ਏਜੰਡਾ ਕੀ ਆ, ਉਹ ਨਹੀਂ ਦੇਖਿਆ ਕਿਸੇ ਨੇ। ਪਰ ਸੰਗਤਾਂ ਪੂਰੇ ਰਾਤ ਦੀਵਾਨ ਚੱਲਦਾ ਰਿਹਾ ਉੱਥੇ, ਕੀਰਤਨ ਚੱਲਦਾ ਰਿਹਾ, ਸੰਗਤਾਂ ਟੱਸ ਤੇ ਮੱਸ ਨਾ ਹੋਈਆਂ। ਤੇ ਜਦੋਂ ਸਵੇਰੇ ਫਿਰ ਉੱਥੇ ਤੰਬੂ ਗੱਡਣੇ ਸ਼ੁਰੂ ਕਰਤੇ, ਫਿਰ ਸਰਕਾਰ ਨੂੰ ਭਾਜੜਾਂ ਪੈ ਗਈਆਂ। 8 ਮਹੀਨੇ ਤੋਂ ਭਾਈ ਗੁਰਜੀਤ ਸਿੰਘ ਦੀ ਨਹੀਂ ਸੁਣੀ, ਜਿਹੜੇ ਉੱਥੇ ਲੋਕ ਆਉਂਦੇ ਉਹਨਾਂ ਦੀ ਨਹੀਂ ਸੁਣੀ, ਆਪਣੇ ਬੰਦਿਆਂ ਦੀ ਉਹ ਸੁਣ ਲਓ ਜੇ ਕੋਈ ਬੋਲਿਆ ਸੀਗਾ। ਵੀ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਐ ਉਹ ਬਿਲਕੁਲ ਨਹੀਂ ਪਹੁੰਚੇ। ਕੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਨਾਤਾ ਨਹੀਂ ਹੈਗਾ, ਜਾਂ ਉਹਨਾਂ ਦਾ ਗੀਤਾ, ਕੁਰਾਨ ਜਾਂ ਬਾਈਬਲ ਦੇ ਨਾਲ ਕੋਈ ਨਾਤਾ ਨਹੀਂ ਹੈਗਾ? ਕੋਈ ਵੀ ਨਹੀਂ ਪਹੁੰਚਿਆ ਲੀਡਰ ਉੱਥੇ। ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਲਈ ਸੀ ਵੀ ਮੈਂ ਐਂ ਕਰ ਦੂੰਗਾ ਇੱਕ ਹਫ਼ਤੇ 'ਚ। ਉਹਨਾਂ ਦੇ ਹਸ਼ਰ ਦੇਖੋ ਕੀ ਹੋਇਆ। ਤੇ ਆਹ ਸਰਕਾਰ ਨੂੰ ਉਹ ਚੀਜ਼ਾਂ ਤੋਂ ਸੇਧ ਲੈਣੀ ਚਾਹੀਦੀ ਸੀ ਬਈ ਜਿਹੜੀਆਂ ਗੱਡੀਆਂ ਹਿਮਾਚਲ ਤੋਂ ਆਉਂਦੀਆਂ ਪੰਜਾਬ 'ਚ, ਉਹਨਾਂ ਦੇ ਉੱਤੇ ਟੈਕਸ ਕਿਉਂ ਨਹੀਂ ਹੈ ਜੀ? ਉਹਨਾਂ ਦਾ ਜਿਹੜਾ ਗੰਦਾ ਪਾਣੀ ਆ ਰਿਹਾ, ਉਹਨਾਂ ਦੇ ਉੱਤੇ ਰੋਕ ਕਿਉਂ ਨਹੀਂ ਹੈ ਜੀ?
ਸਰਕਾਰ ਫਿਰ ਕਿਉਂ ਨਹੀਂ ਇਦਾਂ ਕਰਦੀ ਬਈ? ਤੁਹਾਨੂੰ ਕੀ ਕਰਨਾ ਪੈ ਰਿਹਾ?
ਸਰਕਾਰ ਜੇ ਇੰਨੇ ਕਰਨ ਜੋਗੀ ਹੁੰਦੀ ਤਾਂ ਭਾਈ ਮੈਂ ਫੇਰ ਉੱਥੇ ਆਵਾਂ, ਭਾਈ ਗੁਰਜੀਤ ਸਿੰਘ ਖਾਲਸਾ 8 ਮਹੀਨੇ ਨਾ ਬੈਠਦੇ ਉੱਥੇ। ਸਰਕਾਰਾਂ ਦੀ ਜੇ ਮੰਨ ਸਕਦੇ, ਸਰਕਾਰ ਤਾਂ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਕਰ ਰਹੀ, ਸਰਕਾਰ ਤਾਂ ਧਾਰਮਿਕ ਗ੍ਰੰਥਾਂ ਵਾਸਤੇ ਨਹੀਂ ਕਰ ਰਹੀ, ਸਰਕਾਰ ਆਪਣੇ ਵਾਸਤੇ ਕਰ ਰਹੀ ਹੈ। ਇੱਕ ਕੰਮ ਦੱਸ ਦਿਓ ਤੁਸੀਂ ਜਿਹੜਾ ਪੰਜਾਬ ਦੇ ਲਈ ਕੀਤਾ। ਜਿੱਥੇ ਤੁਸੀਂ ਪੰਜਾਬ ਦਾ ਕੰਮ ਕਰਨ ਤੁਰੇ, ਉੱਥੇ ਪੰਜਾਬ ਦਾ ਨੁਕਸਾਨ ਹੀ ਕਰਿਆ ਇਹਨਾਂ ਨੇ। ਉੱਥੇ ਪੰਜਾਬ ਵਾਲੇ ਪਾਸੇ ਤੁਰੇ ਤਾਂ ਤੇ ਨੁਕਸਾਨ ਹੀ ਕਰਿਆ, ਕਦੇ ਟਾਈਮ ਨਾਲ ਪਹੁੰਚੇ ਨਹੀਂ ਤੁਸੀਂ। ਤੇ ਜਦੋਂ ਲੋਕ ਆਪ ਤੁਰ ਕੇ ਸੜਕ ਵਾਲੇ ਪਾਸੇ ਆਉਂਦੇ ਆ, ਫਿਰ ਤੁਸੀਂ ਕੰਮ ਕਰਦੇ।
ਪੰਜਾਬ ਦੇ ਵਿੱਚ ਬੇਅਦਬੀਆਂ ਬੀਤੇ ਲੰਮੇ ਸਮੇਂ ਤੋਂ ਹੋਈਆਂ, ਹੁਣ ਵੀ ਹੋ ਰਹੀਆਂ, ਪਰ ਇਹ ਇੱਕ ਚੋਣਾਂ ਦਾ ਮੁੱਦਾ ਹੀ ਬਣ ਕੇ ਰਹਿ ਗਿਆ ਤੇ ਜਿਸ ਨੂੰ ਲੈ ਕੇ ਰੋਹ ਦੇ ਵਜੋਂ ਇੱਕ ਵੀਰ ਜੋ ਕਿ ਟਾਵਰ ਦੇ ਉੱਤੇ ਚੜ੍ਹ ਕੇ ਬਹਿ ਜਾਂਦਾ, ਗੁਰਜੀਤ ਸਿੰਘ ਖਾਲਸਾ, ਕਿ ਇਸ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ। ਕੱਲ੍ਹ ਸਮਾਣੇ ਦੇ ਵਿੱਚ ਜਿੱਥੇ ਵੱਡਾ ਇਕੱਠ ਹੋਇਆ ਸੀ ਤਾਂ ਲੋਕਾਂ ਨੂੰ ਸੜਕ ਦੇ ਉੱਤੇ ਵੀ ਆਉਣਾ ਪਿਆ। ਜਿਹੜੇ ਲੋਕ ਇਹਦੇ ਹੱਕ ਦੇ ਵਿੱਚ ਲੋਕਾਂ ਨੂੰ ਇਕੱਠਿਆਂ ਵੀ ਕਰਦੇ ਘੁੰਮ ਰਹੇ ਆ ਤੇ ਉਸ ਮੋਰਚੇ ਦੇ ਵਿੱਚ ਸ਼ਮੂਲੀਅਤ ਵੀ ਕਰਦੇ, ਉਹਨਾਂ ਦੇ ਵਿੱਚੋਂ ਸਾਡੇ ਨਾਲ ਇੱਕ ਭਗਵੰਤ ਸਿੰਘ ਮਟੌਰ ਹੈ। ਬਾਈ ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਹੋ ਬਾਈ ਤੁਸੀਂ ਵੀ ਲੋਕਾਂ ਨੂੰ ਇਕੱਠੇ ਕਰ ਕਰਕੇ ਲੈ ਕੇ ਜਾ ਰਹੇ ਹੋ, ਮੋਰਚਾ ਜਿਹੜਾ ਹੈਗਾ ਉੱਥੇ ਇਕੱਠ ਵੀ ਹੋ ਰਿਹਾ, ਪਰ ਹੱਲ ਕੋਈ ਨਹੀਂ ਹੋ ਰਿਹਾ। ਬੇਅਦਬੀ ਕਾਨੂੰਨ ਦੀ ਮੰਗ ਨੂੰ ਲੈ ਕੇ ਸਿੰਘ ਬੈਠਾ, ਪੁੱਛ ਪੜਤਾਲ ਕੋਈ ਨਹੀਂ ਹੋ ਰਹੀ।
ਬੜੀ ਹੈਰਾਨੀ ਦੀ ਗੱਲ ਹੈ। ਕੱਲ੍ਹ ਤਾਂ ਇਹ ਗੱਲ ਕਰੂੰਗਾ ਵੀ Punjabi Lok Channel ਇੱਕੋ ਇੱਕ ਚੈਨਲ ਕੱਲ੍ਹ ਦੇਖਿਆ ਸੀ ਉੱਥੇ ਵੀ ਜਿਹਨੂੰ ਜਿਹੜੀ ਗੁਰੂਆਂ ਦੀ ਬੇਅਦਬੀ ਨੂੰ ਕਾਨੂੰਨ ਲੈ ਕੇ ਜਿਹੜਾ ਆਪਾਂ ਬਣਾ ਰਿਹਾ ਕਿ ਬੇਅਦਬੀ ਰੋਕਣੀ ਚਾਹੀਦੀ, ਇੱਕ ਆਹੀ ਚੈਨਲ ਕਵਰ ਕਰਦਾ ਨਜ਼ਰ ਆਇਆ। ਇਹ ਤੋਂ ਇਲਾਵਾ ਹੋਰ ਹੋਣਗੇ, ਪਰ ਜੋ ਵੱਡੇ ਚੈਨਲਾਂ 'ਚੋਂ ਆਪਾਂ ਇਹ ਦੇਖਿਆ। ਧੰਨਵਾਦ ਕਰਦੇ ਹਾਂ ਹੋਰਾਂ ਚੈਨਲਾਂ ਦਾ ਵੀ ਜਿਹੜੇ ਉੱਥੇ ਆਏ ਸੀ। ਦੂਜੀ ਗੱਲ ਇਹ ਕਰਦੇ ਆ ਜਿਹੜੀ ਤੁਸੀਂ ਪੁੱਛੀ ਆ, ਬੇਅਦਬੀ ਸਰਬ ਧਰਮ ਗ੍ਰੰਥਾਂ ਦੀ ਬੇਅਦਬੀ ਨੂੰ ਰੋਕਣ ਦੇ ਲਈ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ 8 ਮਹੀਨਿਆਂ ਦੇ ਬੈਠੇ ਹੋਏ ਨੇ ਟਾਵਰ ਦੇ ਉੱਤੇ ਚੜ੍ਹ ਕੇ। ਚਾਹੀਦਾ ਤਾਂ ਇਹ ਸੀ ਕਿ ਜਦੋਂ ਉਹ ਬੈਠੇ ਸੀਗੇ ਉਹ ਤੋਂ ਹਫ਼ਤੇ ਦੇ ਵਿੱਚ ਵਿੱਚ, ਹਫ਼ਤਾ ਵੀ ਨਹੀਂ ਲੱਗਦਾ, ਕਾਨੂੰਨ ਬਣਾ ਕੇ ਪਰੇ ਕਰਦੇ, ਲੈ ਚੱਕੋ ਜੀ, ਇਹ ਤਾਂ ਸਾਡੀ ਸਾਰਿਆਂ ਦੀ ਡਿਮਾਂਡ ਹੈ। ਕੀ ਉਹ ਕਾਨੂੰਨਾਂ ਦੇ ਵਿੱਚ ਗਲਤ ਹੈ ਕੁਛ? ਜੇ ਤਾਂ ਗ੍ਰੰਥਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣਾ ਗਲਤ ਹੈ, ਫਿਰ ਤਾਂ ਆਪਾਂ ਮੰਨੀਏ, ਸਰਕਾਰ ਦੱਸੇ ਬਾਈ ਤੁਸੀਂ ਗਲਤ ਚੀਜ਼ ਮੰਗ ਰਹੇ। ਜਦੋਂ ਇਹ ਚੀਜ਼ ਸਹੀ ਹੈ, ਹਰ ਇੱਕ ਲੋਕ, ਹਰ ਇੱਕ ਧਰਮ ਇਹ ਚੀਜ਼ ਨੂੰ ਮੰਨਦਾ ਕਿ ਸਾਡੇ ਪਵਿੱਤਰ ਗ੍ਰੰਥ ਹੈ, ਇਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਤੇ ਜਦੋਂ ਉਹਨਾਂ ਬੇਅਦਬੀਆਂ ਨੂੰ ਰੋਕਣ ਲਈ ਇੱਕ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਚੜ੍ਹ ਜਾਂਦੇ, ਕਿਉਂਕਿ ਸਿੱਖ ਕੌਮ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਆ, ਸਰਬੱਤ ਦੇ ਭਲੇ ਨੂੰ ਲੈ ਕੇ ਉਹ ਟਾਵਰ ਦੇ ਉੱਤੇ ਚੜ੍ਹਦੇ ਨੇ ਤੇ ਬੇਅਦਬੀਆਂ ਨੂੰ ਰੋਕਣ ਦੇ ਲਈ ਕਾਨੂੰਨ ਬਣਾਉਣਾ ਚਾਹੁੰਦੇ ਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ 8 ਮਹੀਨੇ ਲੱਗ ਜਾਂਦੇ ਉਹ ਚੀਜ਼ ਨੂੰ, ਹੁਣ ਤੱਕ ਉਸ ਪਾਸੇ ਕੋਈ ਨਹੀਂ ਸੀ ਆਇਆ।
ਕਿਤੇ ਸਮਝਣ ਵਿੱਚ ਤਾਂ ਨਹੀਂ ਭੁੱਲ ਹੋ ਗਈ? ਕਈ ਲੋਕ ਕਹੀ ਜਾਂਦੇ ਵੀ ਇਹ ਭਾਈ ਗੁਰਜੀਤ ਸਿੰਘ ਫੌਜੀ ਜਿਹੜਾ ਹੈਗਾ ਇਹ ਤਾਂ ਮੂਰਖਾਂ ਵਾਲੇ ਕੰਮ ਕਰਦਾ, ਇਦਾਂ ਦੇ ਕੰਮ ਕਰਦਾ, ਇਹ ਚੀਜ਼ਾਂ ਥੋੜ੍ਹੇ ਕਰਨੀਆਂ ਚਾਹੀਦੀਆਂ, ਗੱਲਾਂ ਤਾਂ ਟੇਬਲ ਤੇ ਬਹਿ ਕੇ ਹੁੰਦੀਆਂ, ਆਹ ਕੀ ਨਵੇਂ ਕੰਮ ਜਿਹੜੇ ਛੇੜੇ ਹੋਏ ਆ?
ਮੈਂ ਕਹਿੰਦਾ ਵੀ ਜਿਹੜੇ ਲੋਕ ਕਹਿੰਦੇ ਸ਼ਾਇਦ ਉਹ ਇਹ ਚੀਜ਼ਾਂ ਨੂੰ ਭੁੱਲ ਗਏ ਕਿ ਪਿਛਲੀ ਗੱਲ ਕੀਤੀ ਜਾਵੇ, ਪਿਛਲੀਆਂ ਸਰਕਾਰਾਂ ਦੀਆਂ ਜਾਂ ਪਿਛਲੇ ਲੋਕਾਂ ਦੀਆਂ ਕੀਤੀਆਂ, ਅੱਜ ਭਾਈ ਗੁਰਜੀਤ ਸਿੰਘ ਖਾਲਸਾ ਆਪਣੇ ਤਨ ਦੇ ਉੱਤੇ ਹੰਢਾ ਰਿਹਾ। ਜਿਹਨੇ ਇੱਕ ਬੀੜਾ ਚੁੱਕਿਆ, ਪਰਿਵਾਰ ਤਾਂ ਉਹਦਾ ਵੀ ਹੈਗਾ, ਬੱਚਿਆਂ ਨਾਲ ਪਿਆਰ ਹਰ ਇੱਕ ਨੂੰ ਹੁੰਦਾ, ਉਹਨੂੰ ਵੀ ਹੈਗਾ, ਪਰ ਉਸ ਸਿੰਘ ਨੇ ਸਿਦਕ ਦੇ ਇੰਨਾ ਪੱਕਾ ਸਿਰੜ ਦਾ, ਇੰਨਾ ਪੱਕਾ ਸਿਰੜ ਦਾ ਕਿ ਜਾ ਕੇ ਟਾਵਰ ਦੇ ਉੱਤੇ ਬਹਿ ਗਿਆ ਵੀ ਮੈਨੂੰ ਪਰਿਵਾਰ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ, ਪਵਿੱਤਰ ਕੁਰਾਨ ਸ਼ਰੀਫ ਹੈ, ਹੈ ਨਾ, ਭਗਵਤ ਗੀਤਾ, ਰਮਾਇਣ, ਤੇ ਇਹਦੇ ਨਾਲ ਬਾਈਬਲ, ਇਹਨਾਂ ਦੀ ਬੇਅਦਬੀ ਨੂੰ ਰੋਕਣ ਦੇ ਲਈ, ਸਰਬ ਧਰਮ ਦੀ ਬੇਅਦਬੀ ਰੋਕਣ ਲਈ ਕਾਨੂੰਨ ਚਾਹੀਦਾ ਕਿ ਕਿਸੇ ਧਰਮ ਦਾ ਕੋਈ ਕਿਸੇ ਧਰਮ ਦਾ ਨੁਕਸਾਨ ਨਾ ਹੋਵੇ, ਕਿਸੇ ਧਰਮ ਦੇ ਗ੍ਰੰਥਾਂ ਨੂੰ ਗਲੀਆਂ ਨਾਲੀਆਂ ਵਿੱਚ ਰੋਲਿਆ ਨਾ ਜਾਵੇ। ਇਸ ਕਰਕੇ ਮੈਨੂੰ ਆਪਦੀ ਜਾਨ ਦੀ ਪਰਵਾਹ ਨਹੀਂ ਹੈਗੀ। ਭਾਈ ਗੁਰਜੀਤ ਸਿੰਘ ਖਾਲਸਾ ਦੇ ਜੋ ਸ਼ਬਦ ਨੇ ਵੀ ਮੈਂ ਆਹ ਚੀਜ਼ ਚਾਹੁੰਦਾ ਆ, ਪਰ ਲੋਕਾਂ ਨੇ ਬਜਾਏ ਕਿ ਉਹਦਾ ਸਮਰਥਨ, ਉਹਦਾ ਵਿਰੋਧ ਜਿਹੜੇ ਲੋਕਾਂ ਨੇ ਕੀਤਾ, ਜਿਨ੍ਹਾਂ ਦੀ ਆਪਾਂ ਗੱਲ ਕਰਦੇ। ਤੇ ਇਹਦੇ ਵਿੱਚ ਮੈਂ ਇੱਕ ਹੋਰ ਗੱਲ ਕਹਿਣਾ ਵੀ ਇੱਥੇ ਇਹ ਵੀ ਸੀਗਾ ਵੀ ਆਪਾਂ ਬਰਛਿਆਂ ਤੇ ਤਾਂ ਇਕੱਠੇ ਹੋ ਜਾਂਦੇ, ਜਦੋਂ ਕਿਤੇ ਰੱਬ ਨਾ ਕਰੇ ਵੀ ਉਹ ਸਿੰਘ ਦਾ ਕੋਈ ਭਾਣਾ ਵਰਤੇ, ਫਿਰ ਆਪਾਂ ਬਰਛੀਆਂ ਤੇ ਜਾ ਕੇ ਕਹਾਂਗੇ ਗੁਰਜੀਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕੇ। ਉਹ ਤੋਂ ਪਹਿਲਾਂ ਚੀਜ਼ਾਂ ਸਮਝਣੀਆਂ ਚਾਹੀਦੀਆਂ, ਇਹ ਸੰਭਾਲ ਲੈਣਾ ਚਾਹੀਦਾ ਤੇ ਉਹ ਇਹ ਦੇਖਣਾ ਚਾਹੀਦਾ ਵੀ ਉਹਦੀ ਮੰਗ ਹੈ ਕਿ ਉਹ ਪਰਿਵਾਰ ਦੇ ਲਈ ਮੰਗ ਰਿਹਾ, ਆਪਦੇ ਲਈ ਮੰਗ ਰਿਹਾ, ਮੰਗ ਕਿਹਦੇ ਲਈ ਰਿਹਾ। ਲੋਕਾਂ ਦੀ ਮੈਂਟੈਲਿਟੀ ਇਹ ਹੋ ਗਈ ਵੀ ਜੇ ਕੋਈ ਬੰਦਾ ਸਮਾਜ ਦੇ ਲਈ ਵੀ ਖੜਿਆ, ਦੇਸ਼ ਦੇ ਲਈ ਖੜਿਆ, ਤਾਂ ਪਹਿਲਾਂ ਉਹਦੀਆਂ ਨੈਗੇਟਿਵ ਚੀਜ਼ਾਂ ਕੱਢੋ ਜੀ, ਇਹਦਾ ਐਂ ਕਰਦਾ, ਇਹਦਾ ਐਂ ਹੋ ਗਿਆ, ਪਾਗਲ ਹੈ, ਐਂ ਕਰਤਾ। ਪਰ ਉਹਦਾ ਏਜੰਡਾ ਕੀ ਆ ਉਹ ਨਹੀਂ ਦੇਖਿਆ ਕਿਸੇ ਨੇ। ਤੇ ਜਿਹਦੇ ਵਿੱਚ ਜਿੱਦਾਂ ਸਰਕਾਰਾਂ ਕਹਿੰਦੀਆਂ ਵੀ ਐਂ ਕਰੋ ਵੀ ਯਾਰ ਤੁਸੀਂ ਇੱਕ ਪਾਸੇ ਬਹਿ ਜਾਓ ਹੋ ਕੇ, ਸੜਕਾਂ ਰੋਕੂਗੇ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈਆਂ ਹੋਣਗੀਆਂ।
ਪਰ ਤੁਸੀਂ ਤਾਂ ਕੱਲ੍ਹ ਆ ਗਏ ਬਾਈ ਸੜਕਾਂ ਦੇ ਉੱਤੇ, ਸੜਕਾਂ ਘੇਰ ਲਈਆਂ ਤੁਸੀਂ, ਉੱਥੇ ਸੜਕਾਂ ਘੇਰ ਕੇ ਬਹਿ ਗਏ।
ਭਾਈ ਗੁਰਜੀਤ ਸਿੰਘ ਖਾਲਸਾ ਹੋਣੀ 8 ਮਹੀਨੇ ਤੋਂ ਬੈਠੇ ਸੀ। ਬਾਅਦ ਵਿੱਚ ਮੋਰਚਾ ਵੱਡਾ ਹੁੰਦਾ ਗਿਆ, ਲੋਕ ਪਹੁੰਚਦੇ ਗਏ, ਪਹੁੰਚਦੇ ਗਏ ਤੇ ਇੱਕ ਪਾਰਕ ਦੇ ਵਿੱਚ ਬੈਠੇ ਸੀਗੇ ਲੋਕ ਆ ਗਏ ਤੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਬੈਠੇ ਸੀ। ਉਦੋਂ ਤੱਕ ਕਿਸੇ ਪ੍ਰਸ਼ਾਸਨ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਇੱਥੇ ਮੈਂ ਥੋੜ੍ਹੀ ਜਿਹੀ ਗੱਲ ਹੋਰ ਐਡ ਕਰਦਾ। ਇਹ ਤੋਂ ਥੋੜ੍ਹਾ ਇੱਕ ਮਹੀਨਾ ਪਹਿਲਾਂ 7 ਬੱਚੇ ਮਾਸੂਮ, ਉਹਨਾਂ ਦਾ ਕਤਲ ਕਹੂੰਗਾ, ਕਤਲ ਹੋ ਜਾਂਦਾ, ਗੱਡੀ ਦੇ ਵੱਜਦੇ ਨੇ, ਉਹ 7 ਮਾਸੂਮ ਚਲੇ ਜਾਂਦੇ, ਜਿਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਆਪਾਂ ਕਦੋਂ ਆਏ, ਕੀ ਕਰਨਾ ਅੱਗੇ, ਸਾਡੇ ਸੁਪਨੇ ਕੀ ਆ, ਵੱਡੇ ਵੱਡੇ ਸੁਪਨੇ ਲੈ ਕੇ ਰੱਖੇ ਹੋਣੇ, ਦੇਖੇ ਹੋਣੇ ਉਹਨਾਂ ਨੇ, ਪਰ ਉਹ ਮਰ ਜਾਂਦੇ ਵਿਚਾਰੇ, ਸ਼ਹੀਦ ਹੋ ਜਾਂਦੇ। ਉਹਨਾਂ ਦਾ ਧਰਨਾ ਵੀ ਇੱਕ ਪਾਸੇ ਲੱਗਿਆ ਸੀ, ਪਰ ਇੱਕ ਮਹੀਨੇ ਦੇ ਬਾਅਦ ਉਹ ਵੀ ਉੱਠ ਕੇ ਸੜਕ ਦੇ ਉੱਤੇ ਜਦ ਜਾਂਦੇ ਤਾਂ ਉਸੇ ਸਮੇਂ ਹੱਲ ਵੀ ਹੋ ਜਾਂਦਾ ਤੇ ਉਹ ਦੋਸ਼ੀ ਵੀ ਫੜਿਆ ਜਾਂਦਾ। ਜਦੋਂ ਤੁਸੀਂ ਤਾਂ ਇਹ ਸੋਚਦੇ ਵੀ ਇਹ ਨਕਾਰਾ ਬੰਦੇ ਆ ਵੀ ਯਾਰ ਇਹਨਾਂ ਦੀਆਂ ਮੰਗਾਂ ਜਾਇਜ਼ ਨਹੀਂ ਹੈਗੀਆਂ, ਇਹ ਤਾਂ ਵਿਹਲੇ ਨੇ, ਜੋ ਤੁਹਾਡੀ ਮੈਂਟੈਲਿਟੀ ਆ ਸਰਕਾਰ ਦੀ ਵੀ ਇਹਨਾਂ ਨੂੰ ਇੱਕ ਪਾਸੇ ਬਿਠਾ ਦਿਓ ਯਾਰ, ਸਾਨੂੰ ਕੋਈ ਪਰਵਾਹ ਨਹੀਂ ਪੈਂਦੀ। ਤੇ ਜਦੋਂ ਕੱਲ੍ਹ ਸੰਗਤ ਰੂਪੀ ਸੰਗਤ ਨੇ ਫੈਸਲਾ ਲਿਆ ਸੀ, ਉੱਥੇ ਬਾਈ ਅਮਿਤੋਜ ਮਾਨ ਹੋਣੀ ਜਦੋਂ ਗਏ, ਜਦੋਂ ਬੋਲੇ, ਤਾਂ ਮੈਂ ਹੈਰਾਨ ਹੋ ਗਿਆ ਕਿ ਉਸ ਬੰਦੇ ਦੀ ਆਵਾਜ਼ ਦੇ ਵਿੱਚ ਸੋਚ ਅਜਿਹੀ ਸ਼ਕਤੀ ਹੈ, ਲੋਕਾਂ ਦਾ ਰੌਲਾ ਬਿਲਕੁਲ ਬੰਦ ਹੋ ਗਿਆ, ਬਿਲਕੁਲ ਲੋਕ ਇਕਾਗਰ ਹੋ ਕੇ ਸੁਣ ਰਹੇ ਸੀ। ਤੇ ਉਹਨਾਂ ਨੇ ਜਦੋਂ ਚਲੋ ਗੱਲ ਹੋਈ, ਸੰਗਤ ਰੂਪ ਤੋਂ ਫੈਸਲਾ ਲਿਆ, ਸੰਗਤ ਨੇ ਕਿਹਾ ਨਹੀਂ ਆਪਾਂ ਤਾਂ ਸੜਕਾਂ ਰੋਕਾਂਗੇ। ਤੇ ਜਦੋਂ ਫਿਰ ਗੁਰੂ ਦਾ ਹੁਕਮ ਹੈ, ਜਦ ਸੰਗਤ ਦਾ ਹੁਕਮ ਹੈ ਤਾਂ ਗੁਰੂ ਦਾ ਹੁਕਮ ਹੈ। ਪੰਜਾਂ ਸਿੰਘਾਂ ਦਾ ਤਾਂ ਹੁਕਮ ਦਸਮ ਪਾਤਸ਼ਾਹ ਨੇ ਨਹੀਂ ਮੋੜਿਆ ਸੀ, ਤੇ ਇੱਥੇ ਤਾਂ ਪੂਰੀ ਸੰਗਤ ਨੇ ਵੀ ਕਹਿ ਤਾ ਨਹੀਂ ਆਪਾਂ ਜਾਵਾਂਗੇ ਸੜਕਾਂ ਤੇ, ਵੀ ਅਸੀਂ ਤੁਸੀਂ ਕੌਣ ਹੁੰਦੇ ਰੋਕਣ ਵਾਲੇ। ਉਹ ਪੂਰਾ ਸੰਗਤ ਦਾ ਫੈਸਲਾ ਸੀ ਗੱਲ, ਤੇ ਸੰਗਤ ਨੇ ਕੂਚ ਕਰਤੀ ਸੜਕ ਦੇ ਵਾਲੇ ਪਾਸੇ ਨੂੰ। ਪੁਲਿਸ ਪ੍ਰਸ਼ਾਸਨ ਵੀ ਆਇਆ ਸੀ, ਆਪਣੇ ਉਹਨਾਂ ਨੇ ਕੰਮ ਵੀ ਕੀਤੇ ਨੇ, ਸਮਝਾਇਆ ਵੀ ਹੈ, ਡਰਾਇਆ ਵੀ ਹੈ, ਸਾਰੇ ਜੋ ਉਹਨਾਂ ਤੋਂ ਹੁੰਦਾ ਕਰਦੇ ਰਹੇ। ਵਧੀਆ ਤਾਲਮੇਲ ਵੀ ਬਣਾ ਕੇ ਰੱਖਿਆ, ਜੋ ਜਿੱਦਾਂ ਕਿ ਸਾਮ ਦਾਮ ਦੰਡ ਭੇਦ ਜੋ ਉਹਨਾਂ ਨੂੰ ਲੱਗਦਾ ਸੀ ਐਂ ਹੋ ਜਾਊਗਾ, ਐਂ ਹੋ ਜਾਊਗਾ। ਪਰ ਬਾਈ ਅਮਿਤੋਜ ਮਾਨ ਦੀ ਉੱਥੇ ਮੈਂ ਇਹ ਸਿਫਤ ਕਰਦਾ ਕਿ ਬਾਈ ਨੇ ਇਕੱਲੇ ਨਹੀਂ, ਸਾਰਿਆਂ ਨੂੰ ਮੂਹਰੇ ਲਾ ਰੱਖਿਆ ਵੀ ਦਿਓ ਜਵਾਬ, ਕਿਹਦੇ ਵੱਲ ਤੋਂ ਆਏ ਦਿਓ ਜਵਾਬ। ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਜਿਹੜਾ ਬਣਾ ਸਥਿਤੀ ਬਣਾ ਕੇ ਰੱਖਣੀ, ਕਾਨੂੰਨ ਤਾਂ ਤੁਸੀਂ ਬਣਾ ਨਹੀਂ ਸਕਦੇ, ਤੁਸੀਂ ਕਿਸ ਪਾਸਿਓਂ ਆਏ ਹੋ। ਉਹ ਤੋਂ ਬਾਅਦ ਉਹਨਾਂ ਨੂੰ ਸਾਰੀ ਕਾਨੂੰਨੀ ਪ੍ਰਕਿਰਿਆ ਜਿਹੜੀ ਗੱਲ ਕੀਤੀ ਆ, ਤੇ ਉਹ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਵੀ ਚਲੋ ਰਾਤ ਦਾ ਸਮਾਂ ਹੈ, ਉੱਠ ਜਾਣਗੇ, ਉਹਨੇ ਸੋਚਿਆ ਹੋਣਾ, ਪਰ ਸੰਗਤਾਂ ਪੂਰੇ ਰਾਤ ਦੀਵਾਨ ਚੱਲਦਾ ਰਿਹਾ, ਉੱਥੇ ਕੀਰਤਨ ਚੱਲਦਾ ਰਿਹਾ, ਸੰਗਤਾਂ ਟੱਸ ਤੇ ਮੱਸ ਨਾ ਹੋਈਆਂ। ਤੇ ਜਦੋਂ ਸਵੇਰੇ ਫਿਰ ਉੱਥੇ ਤੰਬੂ ਗੱਡਣੇ ਸ਼ੁਰੂ ਕਰਤੇ, ਫਿਰ ਸਰਕਾਰ ਨੂੰ ਭਾਜੜਾਂ ਪੈ ਗਈਆਂ। ਫਿਰ ਉਹਨਾਂ ਨੇ ਮੀਟਿੰਗ ਵੀ ਦੇ ਦਿੱਤੀ, ਜਿਹਨੂੰ 8 ਮਹੀਨੇ ਹੋ ਗਏ ਸੀ ਉਹ ਚੀਜ਼ਾਂ ਨੂੰ ਉਡੀਕਦੇ। ਉਦੋਂ ਪਹਿਲਾਂ ਪੂਰਾ ਖਰੜਾ ਤਿਆਰ ਕੀਤਾ, ਉਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਸ਼ਾਮਲ ਸੀਗੇ, ਉਹਦੇ ਵਿੱਚ ਵੱਡੇ ਵੱਡੇ ਵਕੀਲ, ਹਾਈ ਕੋਰਟ, ਸੁਪਰੀਮ ਕੋਰਟ ਦੇ ਵਕੀਲ ਸ਼ਾਮਲ ਸੀਗੇ, ਉਹ ਪੂਰਾ ਬਣਾ ਕੇ ਦੇ ਦਿੱਤਾ। ਅਮਨ ਅਰੋੜਾ ਦੇ ਨਾਲ ਜੋ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਨਾਲ ਗੱਲ ਵੀ ਹੋਈ, ਉਹਨਾਂ ਨੂੰ ਸਾਰਾ ਬਣਾ ਕੇ ਦਿੱਤਾ ਉਹਨਾਂ ਨੇ। ਤੇ ਉਹ ਤੋਂ ਕਾਰਵਾਈ 5 ਦਿਨ ਹੋ ਗਏ ਸੀ, ਕੋਈ ਜਵਾਬ ਨਹੀਂ, ਕੋਈ ਕਾਰਵਾਈ ਨਹੀਂ। ਸਿਰਫ ਪੁੱਛਦੇ ਸੀ ਵੀ ਯਾਰ ਦੱਸੋ ਇਹ ਤੋਂ ਅੱਗੇ ਤੁਸੀਂ ਕਰਨਾ ਕੀ ਹੈ।
ਜੋੜੇ ਮਾਜਰਾ ਸਾਹਿਬ ਨੇ ਤਾਂ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੋਲਿਆ ਸੀ ਵੀ ਸਾਡਾ ਇੱਕ ਸਿੰਘ ਹੈ, ਉਹ ਟਾਵਰ ਦੇ ਉੱਤੇ ਚੜ੍ਹਿਆ ਬੈਠਾ ਭਾਈ, ਉਹਦੀ ਜਿਹੜੀ ਹੈਗੀ ਆ ਉਹਦੀ ਮੰਗ ਆ, ਇਹ ਕਾਰਵਾਈ ਹੋਣੀ ਚਾਹੀਦੀ। ਉਹਨਾਂ ਨੇ ਤਾਂ ਮੰਗ ਕੀਤੀ ਸੀ ਜਾ ਕੇ।
ਸਤਨਾਮ ਜੀ, ਇਹੀ ਤਾਂ ਸਮਝ ਨਹੀਂ ਲੱਗਦੀ, ਇੱਕ ਪਾਸੇ ਸਰਕਾਰ ਦੇ ਵਿੱਚ ਬੈਠੇ, ਦੂਜੇ ਪਾਸੇ ਸਰਕਾਰ ਸਾਹਮਣੇ ਪਰਿਸਥਿਤੀਆਂ ਵੀ ਦੱਸ ਰਹੇ ਕੀ ਆ, ਤੇ ਤੀਜੇ ਪਾਸੇ ਸਰਕਾਰ ਇਹਨਾਂ ਦੀ ਵੀ ਨਹੀਂ ਸੁਣ ਰਹੀ, ਆਪਣੇ ਦੀ ਤਾਂ ਸੁਣ ਲਓ। ਤੁਸੀਂ 8 ਮਹੀਨੇ ਤੋਂ ਭਾਈ ਗੁਰਜੀਤ ਸਿੰਘ ਦੀ ਨਹੀਂ ਸੁਣੀ, ਜਿਹੜੇ ਉੱਥੇ ਲੋਕ ਆਉਂਦੇ ਉਹਨਾਂ ਦੀ ਨਹੀਂ ਸੁਣੀ, ਆਪਣੇ ਬੰਦਿਆਂ ਦੀ ਉਹ ਸੁਣ ਲਓ ਜੇ ਕੋਈ ਬੋਲਿਆ ਸੀਗਾ। ਬਲਕਿ ਤਾਂ ਮੈਂ ਤਾਂ ਫਿਰ ਧੰਨਵਾਦ ਕਰਦਾ ਜੇ ਕਿਤੇ ਇਹੋ ਜਿਹੇ ਮੂੰਹੋਂ ਸ਼ਬਦ ਨਿਕਲ ਗਏ ਇਹਨਾਂ ਦੇ ਜੋੜੇ ਮਾਜਰਾ ਸਾਹਿਬ ਦੇ, ਕਿਉਂਕਿ ਕੱਲ੍ਹ ਵੀ ਕਹਿੰਦੇ ਸੀ ਮੈਂ ਇੱਥੇ ਹੈਰਾਨੀ ਦੀ ਗੱਲ ਇਹ ਵੀ ਆ ਵੀ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਐ ਉਹ ਬਿਲਕੁਲ ਨਹੀਂ ਪਹੁੰਚੇ। ਕੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਨਾਤਾ ਨਹੀਂ ਹੈਗਾ, ਜਾਂ ਉਹਨਾਂ ਦਾ ਗੀਤਾ, ਕੁਰਾਨ ਜਾਂ ਬਾਈਬਲ ਦੇ ਨਾਲ ਕੋਈ ਨਾਤਾ ਨਹੀਂ ਹੈਗਾ? ਕੋਈ ਵੀ ਨਹੀਂ ਪਹੁੰਚਿਆ ਲੀਡਰ ਉੱਥੇ। ਇੱਕ ਰਖੜਾ ਸਾਹਿਬ ਸ਼ਾਇਦ ਆਏ ਸੀਗੇ ਕੱਲ੍ਹ, ਉਹਨਾਂ ਤੋਂ ਇਲਾਵਾ ਮੈਂ ਨਹੀਂ ਦੇਖਿਆ ਕੋਈ ਰਾਜਨੀਤਿਕ ਲੀਡਰ ਆਇਆ ਸੀ। ਪਰ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਸੀਗਾ। ਲੋਕਾਂ ਨੇ ਇਹ ਕਿਹਾ ਵੀ ਬੜੀਆਂ ਸਰਕਾਰਾਂ ਆਈਆਂ ਪਹਿਲਾਂ, ਕਿਸੇ ਸਰਕਾਰ ਦੇ ਵਿੱਚ ਅਣਪਛਾਤਿਆਂ ਨੇ ਗੋਲੀਆਂ ਚਲਾਈਆਂ ਸੀ, ਅਣਪਛਾਤੀ ਪੁਲਿਸ ਨੇ, ਤੇ ਇੱਕ ਹੋਰ ਸਰਕਾਰ ਜਿਹੜੀ ਦੂਜੀ ਆਈ ਉਹ ਤੋਂ ਬਾਅਦ ਉਹਨਾਂ ਦੇ ਤਾਂ ਮੁੱਖ ਮੰਤਰੀ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਲਈ ਸੀ ਵੀ ਮੈਂ ਐਂ ਕਰ ਦੂੰਗਾ ਇੱਕ ਹਫ਼ਤੇ 'ਚ। ਉਹਨਾਂ ਦੇ ਹਸ਼ਰ ਦੇਖੋ ਕੀ ਹੋਇਆ। ਤੇ ਆਹ ਸਰਕਾਰ ਨੂੰ ਉਹ ਚੀਜ਼ਾਂ ਤੋਂ ਸੇਧ ਲੈਣੀ ਚਾਹੀਦੀ ਸੀ, ਪਰ ਇਹਨਾਂ ਨੇ 8 ਮਹੀਨੇ ਤੋਂ ਭਾਈ ਗੁਰਜੀਤ ਸਿੰਘ ਦੀ ਬਾਤ ਨਹੀਂ ਪੁੱਛੀ। ਤੇ ਜਦੋਂ ਸੰਗਤ ਆਪ ਖੁਦ ਚੱਲ ਕੇ ਫੈਸਲੇ ਵਾਲੇ ਪਾਸੇ ਤੁਰ ਪਈ ਜਾਂ ਸੰਘਰਸ਼ ਵਾਲੇ ਪਾਸੇ ਤੁਰ ਪਏ, ਨਹੀਂ ਹੁਣ ਸੜਕਾਂ ਤੇ ਬੈਠਾਂਗੇ, ਫਿਰ ਲੋਕਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਹੋ ਕੀ ਰਿਹਾ, ਆਪਾਂ ਮੰਗ ਕੀ ਰਹੇ, ਸਾਡੀ ਮੰਗ ਕੀ ਹੈ। ਸਾਡੀ ਘਰ ਵਾਸਤੇ ਨਹੀਂ ਹੈ, ਸਾਡੀ ਆਪਣੇ ਵਾਸਤੇ ਨਹੀਂ ਹੈਗੀ, ਸਿਰਫ ਆਪਣੇ ਧਰਮ ਦੀ ਗੱਲ ਨਹੀਂ ਕਰਦੇ ਆਪਾਂ, ਸਰਬ ਧਰਮਾਂ ਦੀ ਗੱਲ ਕਰਦੇ। ਜਦੋਂ ਇਹ ਲੋਕਾਂ ਦੇ ਵਿੱਚ ਮੈਸੇਜ ਗਿਆ ਤਾਂ ਉਹਦਾ ਜਵਾਬ ਵੀ ਆ ਗਿਆ ਨਾਲ ਦੀ ਨਾਲ। ਪ੍ਰਸ਼ਾਸਨ ਨੇ ਅੱਜ ਜਦੋਂ ਦੇਖਿਆ ਸਵੇਰੇ ਟੈਂਟ ਲੱਗਣ ਲੱਗੇ ਤਾਂ ਜੁਆਇੰਟ ਸਕੱਤਰ ਦੇ ਨਾਲ ਮੀਟਿੰਗ ਦਾ 16 ਤਰੀਕ ਦਾ ਹਵਾਲਾ ਦਿੱਤਾ ਵੀ 16 ਤਰੀਕ ਨੂੰ ਤੁਹਾਡੀ ਮੀਟਿੰਗ ਕਰਾਈ ਜਾਊਗੀ। ਇੱਕ ਲੈਟਰ ਦਿੱਤਾ ਓਫੀਸ਼ੀਅਲ ਵੀ ਤੁਹਾਡੀ ਮੀਟਿੰਗ ਹੋਊਗੀ। ਉਹ ਤੋਂ ਬਾਅਦ 16 ਨੂੰ ਇੱਕ ਹੋਰ ਪ੍ਰੋਗਰਾਮ ਹੈਗਾ ਬਾਈ, ਜਿੱਥੇ ਜਾਉਂਗੇ ਆਪਣੇ ਲੱਖਾ ਸਿਧਾਣਾ ਵੀ ਹੋਊਗੇ ਤੇ ਬਾਈ ਅਮਿਤੋਜ ਮਾਨ ਲੁਧਿਆਣੇ ਦੇ ਵਿੱਚ, ਜਿੱਥੇ ਨਰਿੰਦਰਦੀਪ ਸਿੰਘ ਦਾ ਇੱਕ ਕਤਲ ਹੀ ਕਹਾਂਗੇ, ਜਿਸ ਤਰ੍ਹਾਂ ਉਹਦਾ ਹੋਇਆ, ਜਿਸ ਤਰ੍ਹਾਂ ਉਹਨੂੰ ਕਰੰਟ ਲਗਾਏ ਗਏ, ਜਿਸ ਤਰ੍ਹਾਂ ਉਹਦੇ ਨਾਲ ਵਹਿਸ਼ੀਆਨਾ ਹਰਕਤਾਂ ਹੋਈਆਂ, ਉਹਦੇ ਰੋਸ ਦੇ ਵਿੱਚ ਉੱਥੇ ਸ਼ਾਮਲ ਹੋਣਾ। ਤੇ ਉਹ ਤੋਂ ਦੂਜੇ ਪਾਸੇ ਜਿਹੜਾ ਬੇਅਦਬੀਆਂ ਦਾ ਹੈ, ਉਸ ਪਾਸੇ ਜਾਣਗੇ ਭਾਈ ਗੁਰਪ੍ਰੀਤ ਸਿੰਘ ਤੇ ਔਲਖ ਸਾਹਿਬ ਨੇ, ਇਹ ਦੋਨੋਂ ਜਾਣਗੇ ਉੱਥੇ ਮੀਟਿੰਗ ਕਰਕੇ ਤੇ ਉਹ ਲੁਧਿਆਣੇ ਦੇ ਵਿੱਚ ਆ ਕੇ ਪੂਰੀ ਸੰਗਤ ਦੇ ਵਿੱਚ ਉਹ ਫੈਸਲਾ ਦੱਸਣਗੇ ਕਿ ਫੈਸਲਾ ਹੋਇਆ ਕੀ ਹੈ। ਪਰ ਆਪਾਂ ਆਸ ਕਰਦੇ ਹਾਂ ਵੀ ਹੁਣ ਤੁਰੇ ਆ ਇੱਧਰ ਨੂੰ, ਹੁਣ ਇਹ ਬੇਅਦਬੀਆਂ ਦੇ ਕਾਨੂੰਨ ਜ਼ਰੂਰ ਤੇ ਜ਼ਰੂਰ ਬਣਨਗੇ।
ਪਰ ਸਰਕਾਰ ਤਾਂ ਬਈ ਇਹੀ ਕਹਿੰਦੀ ਵੀ ਅਸੀਂ ਤਾਂ ਸਾਰੇ ਕੰਮ ਚੰਗੇ ਕਰ ਰਹੇ ਹਾਂ, ਅਸੀਂ ਜੋ ਲੋਕਾਂ ਦੀ ਸਹੂਲਤ ਲਈ ਹੋ ਸਕਦਾ ਉਹ ਅਸੀਂ ਕੰਮ ਕਰ ਰਹੇ ਹਾਂ। ਤੇ ਹੁਣ ਕੱਲ੍ਹ ਵੀ ਦੇਖੋ ਤੁਸੀਂ ਐਡਵੋਕੇਟ ਪਰਮਜੀਤ ਸਿੰਘ ਪੰਮਾ ਹੋਰੀ ਆ ਕੇ ਉਹਨਾਂ ਨੇ ਕਿਹਾ ਵੀ ਅਸੀਂ ਆਪ ਮਤਾ ਪਾਇਆ। ਵੀ ਸਰਕਾਰ ਵੀ ਤਾਂ ਇਹ, ਸਰਕਾਰ ਨੂੰ ਵੀ ਤਾਂ ਇਹ ਕੰਮ ਦਿਖਦੇ, ਲੋਕਾਂ ਦੀ ਮੰਗ ਕੀ ਹੈ, ਸਰਕਾਰ ਇਹ ਸਮਝ ਕਿਉਂ ਨਹੀਂ ਪਾ ਰਹੀ? ਉਹ ਕਹਿੰਦੇ ਅਸੀਂ ਮਤਾ ਪਾਇਆ ਵੀ ਬਾਹਰੋਂ ਗੱਡੀਆਂ ਜਿਹੜੀਆਂ ਹੈਗੀਆਂ ਹਿਮਾਚਲ ਦੀਆਂ, ਉਹ ਜੇਕਰ ਅਸੀਂ ਪੈਸੇ ਦੇ ਕੇ ਉੱਧਰ ਜਾਂਦੇ ਹਾਂ, ਉਹ ਵੀ ਪੈਸੇ ਦੇ ਕੇ ਫਿਰ ਇੱਧਰ ਆਉਣ, ਉਹ ਵੀ ਕੰਮ ਇਹਨਾਂ ਨੂੰ ਕਰਨੇ ਪੈ ਰਹੇ ਆ। ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਸੁਹਿਰਦ ਹਾਂ, ਦੂਜੇ ਪਾਸੇ ਕੰਮ ਲੋਕਾਂ ਨੂੰ ਕਰਨੇ ਪੈ ਰਹੇ, ਇੱਦਾਂ ਕਿਉਂ ਆ ਇਹ?
ਇਹ 'ਚ ਦੋ ਚੀਜ਼ਾਂ ਹੋਰ ਨੇ। ਪੰਮਾ ਜੀ ਉਹਦੀ ਗੱਲ, ਪੰਮਾ ਜੀ ਦਾ ਧੰਨਵਾਦ ਆ, ਪੰਮਾ ਜੀ ਤੁਹਾਡਾ, ਬੜੇ ਸੁਲਝੇ ਹੋਏ ਇਨਸਾਨ ਹੋ ਤੁਸੀਂ, ਧੰਨਵਾਦ ਕਰਨਾ ਬਣਦਾ। ਬਾਕੀ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਕੀਤਾ ਬਾਈ ਜੀ, ਤੁਹਾਡਾ ਧੰਨਵਾਦ ਹੈ ਜੀ। ਪਰ ਜਦੋਂ ਵਾਹਨ ਮੁਹਿੰਮ ਚੱਲੀ ਸੀਗੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋ ਕੇ, ਉਸੇ ਦਿਨ ਪਹਿਲੇ ਪੁਲ ਬਰਾਰੀ ਦੇ ਉੱਤੇ ਖੜ੍ਹ ਕੇ ਇਹ ਗੱਲਾਂ ਕਰ ਦਿੱਤੀਆਂ ਸੀ ਬਾਈ ਅਮਿਤੋਜ ਨੇ ਤੇ ਲੱਖੇ ਸਿਧਾਣੇ ਨੇ, ਤੇ ਨਾਲ ਅਸੀਂ ਵੀ ਸੀਗੇ, ਸਾਡੇ ਨਾਲ ਗੌਰਵ ਰਾਣਾ ਜੀ। ਆਪਾਂ ਇਹ ਗੱਲਾਂ ਕਰ ਚੁੱਕੇ ਸੀ, ਦੱਸ ਚੁੱਕੇ ਸੀ ਬਈ ਜਿਹੜੀਆਂ ਗੱਡੀਆਂ ਹਿਮਾਚਲ ਤੋਂ ਆਉਂਦੀਆਂ ਪੰਜਾਬ 'ਚ, ਉਹਨਾਂ ਦੇ ਉੱਤੇ ਟੈਕਸ ਕਿਉਂ ਨਹੀਂ ਹੈ ਜੀ? ਉਹਨਾਂ ਦਾ ਜਿਹੜਾ ਗੰਦਾ ਪਾਣੀ ਆ ਰਿਹਾ, ਉਹਨਾਂ ਦੇ ਉੱਤੇ ਰੋਕ ਕਿਉਂ ਨਹੀਂ ਹੈ ਜੀ? ਗੱਡੀਆਂ ਦੇ ਟੈਕਸ ਬਾਰੇ ਤਾਂ ਗੱਲ ਹੋ ਗਈ ਤੇ ਧੰਨਵਾਦ ਵੀ ਕਰਤਾ ਸੀ ਪੰਮਾ ਜੀ ਦਾ। ਪੰਮਾ ਜੀ, ਤੁਹਾਡੇ ਨਾਲ ਸਾਡਾ ਕੋਈ ਰੋਸਾ ਨਹੀਂ, ਵਧੀਆ ਤੁਸੀਂ ਬਹੁਤ ਵਧੀਆ ਕੀਤਾ, ਅੱਜ ਤੁਹਾਨੂੰ ਐਪਰੀਸ਼ੀਏਟ ਕਰਦੇ। ਤਾਂ ਆਪਾਂ ਇਹ ਵੀ ਕਹਿੰਦੇ ਤੁਹਾਨੂੰ ਸਾਡੀ ਲੋੜ ਹੋਈ ਜਿੱਥੇ ਸਾਨੂੰ ਆਵਾਜ਼ ਮਾਰਿਓ, ਆਪਾਂ ਆਵਾਂਗੇ। ਬਹੁਤ ਵਧੀਆ ਕੰਮ ਕੀਤਾ, ਚਾਹੁੰਦੇ ਵੀ ਆਪਾਂ ਇਹੀ ਸੀਗੇ, ਕਿਉਂਕਿ ਆਪਾਂ ਯਾਰ ਜੇ ਕਿਤੇ 2 ਕਿਲੋਮੀਟਰ ਵੀ ਜਾਣਾ ਨਾ ਤਾਂ ਵੀ 120 ਰੁਪਏ ਦੇ ਕੇ, 60 ਰੁਪਏ ਦੇ ਕੇ ਗੱਡੀਆਂ ਦੇ ਹਿਸਾਬ ਨਾਲ ਐਂ ਜਾਣਾ ਪੈਂਦਾ। ਪਰ ਜਿੰਨੀ ਫੈਕਟਰੀ ਹਿਮਾਚਲ ਦੇ ਵਿੱਚ ਹੈ, ਉਹਨਾਂ ਦੇ ਵੱਡੇ ਵੱਡੇ ਟਰਾਲਰ ਵੀ ਆਉਂਦੇ, ਉਹ ਸਾਡੀਆਂ ਸੜਕਾਂ ਵੀ ਤੋੜਦੇ, ਉਹ ਸਾਡੀਆਂ ਸੜਕਾਂ ਤੋਂ ਲੰਘ ਕੇ ਵੀ ਜਾਂਦੇ, ਨਾ ਉਹ ਦਿੰਦੇ ਟੈਕਸ ਜਿਹੜਾ ਟੋਲ ਟੈਕਸ ਬਣਦਾ ਤੇ ਬਿਲਕੁਲ ਸਾਡਾ ਨੁਕਸਾਨ ਵੀ ਕਰ ਰਹੇ ਤੇ ਸਾਡੀਆਂ ਸੜਕਾਂ ਵੀ ਤੋੜ ਰਹੇ ਤੇ ਫ੍ਰੀ ਆਫ ਕੋਸਟ ਲੰਘ ਵੀ ਰਹੇ। ਅਸੀਂ ਉੱਧਰ ਜਾਣਾ, ਨਾ ਤਾਂ ਸਾਨੂੰ ਉੱਧਰ ਜ਼ਮੀਨ ਲੈਣ ਦਾ ਅਧਿਕਾਰ ਹੈ ਤੇ ਨਾ ਸਾਨੂੰ ਨੌਕਰੀ ਲੈਣ ਦਾ ਅਧਿਕਾਰ ਹੈ ਤੇ ਨਾ ਹੀ ਅਸੀਂ ਫ੍ਰੀ ਐਂਟਰ ਹੋ ਸਕਦੇ। ਤਾਂ ਫਿਰ ਅਸੀਂ ਭਾਈਵਾਲੀ ਸਿਰਫ ਪੰਜਾਬ ਕਰੂਗਾ ਵੀ ਮੇਰੇ ਭਰਾ ਆਏ ਤੁਸੀਂ ਆਓ ਫ੍ਰੀ, ਜੇ ਪੰਜਾਬ ਜਾਣਾ 50 ਪੈਸੇ ਦੇ ਕੇ ਜਾਊਗਾ। ਇਹਦੇ ਵਿੱਚ ਵੱਡੀ ਸਲਾਹੁਣਯੋਗ ਗੱਲ ਆ। ਤੇ ਮੈਂ ਪਹਿਲਾਂ ਤਾਂ ਇਹਦੇ ਉੱਤੇ ਕਰੂੰਗਾ ਵੀ ਬਾਈ ਲੱਖਾ ਸਿਧਾਣਾ ਤੇ ਬਾਈ ਅਮਿਤੋਜ ਮਾਨ ਜੀ, ਗੌਰਵ ਰਾਣਾ, ਇਹਨਾਂ ਦਾ ਮੈਂ ਧੰਨਵਾਦ ਕਰੂੰਗਾ ਕਿ ਇਹਨਾਂ ਨੇ ਇਹ ਚੀਜ਼ ਦਾ ਚੱਕਿਆ ਸੀਗਾ ਮੁੱਦਾ ਵੀ ਇਹਨਾਂ ਦੇ ਟੈਕਸ ਲੱਗਣਾ ਚਾਹੀਦਾ। ਤੇ ਉਹ ਤੋਂ ਬਾਅਦ ਸਾਡੇ ਵੱਲੋਂ ਬਹਿਣ ਟੀਮ ਦੇ ਵੱਲੋਂ ਉਦੋਂ ਮੈਂ ਇੱਕ ਨੋਟਿਸ ਕਢਾਏ ਸੀ ਵੱਖ-ਵੱਖ ਇਹਨਾਂ ਨੂੰ, DC ਸਾਹਿਬ ਨੂੰ ਤੇ ਜਿਹੜੇ ਨੈਸ਼ਨਲ ਜਿਹੜੇ ਟ੍ਰਿਬਿਊਨਲ ਹੁੰਦਾ, ਗ੍ਰੀਨ ਟ੍ਰਿਬਿਊਨਲ ਜਿੱਦਾਂ ਹੁੰਦਾ, ਪੋਲੂਸ਼ਨ ਬੋਰਡ, ਇਹਨਾਂ ਨੂੰ ਮੈਂ ਨੋਟਿਸ ਕਢਵਾਏ ਸੀ। ਉਹ ਨੋਟਿਸ ਦਾ ਜਵਾਬ ਸਾਨੂੰ ਆ ਗਿਆ, ਬਹੁਤ ਜਲਦ ਤੁਹਾਨੂੰ ਉਹ ਖਬਰਾਂ ਵੀ ਮਿਲਣਗੀਆਂ। ਜਿਹੜਾ ਪਾਣੀ ਹਿਮਾਚਲ ਤੋਂ ਗੋਲਥਾਈ ਦੇ ਥਰੂ ਆਉਂਦਾ ਸੀ, ਉਹ ਪਾਣੀ ਕਿਹੜੇ ਕੈਮੀਕਲ ਨੇ ਜਿਹੜੀ ਸਾਡੀਆਂ ਸਰਕਾਰਾਂ ਹੁਣ ਤੱਕ ਨਹੀਂ ਲੱਭ ਸਕੀਆਂ, ਉਹ ਵਹਿਣ ਟੀਮਾਂ ਲੱਭਤੀਆਂ ਵੀ ਕਿਹੜੇ ਕੈਮੀਕਲ ਸੀ, ਕਿਹੜੇ ਕੈਮੀਕਲ ਦੇ ਨਾਲ ਮੱਛੀਆਂ ਮਰਦੀਆਂ ਸੀ, ਕਿਹੜੇ ਕੈਮੀਕਲ ਨਾਲ ਡੰਗਰ ਮਰਦੇ ਸੀ, ਸੂਰ ਮਰਦੇ ਸੀ। ਜੋ ਹਰਜੋਤ ਸਿੰਘ ਬੈਂਸ ਹੁਣੀ ਵੀ ਲਾਇਆ ਸੀਗਾ, ਪਿੱਛੇ ਇੱਕ ਖਬਰ ਵੀ ਆਈ ਸੀ, ਪ੍ਰੈਸ ਨੋਟ ਜਾਰੀ ਕੀਤਾ ਸੀ ਵੀ ਜਿਹੜੇ ਸੂਰ ਮਰੇ ਨੇ ਇਹ ਜ਼ਹਿਰੀਲਾ ਪਾਣੀ ਪੀ ਕੇ ਮਰੇ। ਉਹ ਕਿਹੜਾ ਜ਼ਹਿਰੀਲਾ ਪਾਣੀ ਸੀ, ਕਿਹੜੇ ਕਿਹੜੇ ਉਹਦੇ ਟੌਕਸਿਨ ਸੀਗੇ, ਕੀ ਜੋ ਰਸਾਇਣ ਸੀਗੇ, ਉਹ ਅਸੀਂ ਸਾਰੇ ਕੱਢ ਕੇ ਲਿਆਂਦੇ। ਉਹ ਪਤਾ ਲੱਗ ਗਿਆ ਕਿਹੜੇ ਨੇ ਤੇ ਉਹ ਪਾਣੀ ਵੀ ਬੰਦ ਹੋ ਗਿਆ ਉੱਥੋਂ। ਪਾਣੀ ਬੰਦ ਕਰਨ ਉਹਨਾਂ ਨੇ ਬਿਲਕੁਲ ਜਿਹੜੀ ਹਿਮਾਚਲ ਦੀ ਹਿਮਾਚਲ ਬੋਰਡ ਹੈ, ਉਹਨਾਂ ਵੱਲੋਂ ਪਾਣੀ ਬੰਦ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਤੇ ਨਾਲ ਹੀ 1 ਲੱਖ ਰੁਪਏ ਦਾ ਜੁਰਮਾਨਾ ਵੀ ਕਿਸੇ ਫੈਕਟਰੀ ਨੂੰ ਕੀਤਾ ਉੱਥੇ। ਉਹ ਫੈਕਟਰੀ ਬਾਇਓ ਕਰਕੇ ਫੈਕਟਰੀ ਆ, ਉਹ ਮੈਨੂੰ ਯਾਦ ਨਹੀਂ ਹੈ ਨਾ, ਉਹ ਮੈਂ ਤੁਹਾਨੂੰ ਸਾਰੇ ਪੂਰੇ ਪੇਪਰੋਂ ਤੁਹਾਨੂੰ ਦਿਖਾ ਸਕਦਾ ਉਹਦੇ। ਤੇ ਪਾਣੀ ਵੀ ਉੱਪਰ ਡੱਕੇ ਦਿੱਤਾ ਤੇ ਹੁਣ ਨਗਰ ਕੌਂਸਲ ਨੰਗਲ ਨੇ ਮਤਾ ਪਾਤਾ, ਪਰਮਜੀਤ ਪੰਮਾ ਨੇ। ਤੇ ਜੇ ਇਹ ਚੀਜ਼ਾਂ ਹੋ ਜਾਣ, ਇਹ ਤਾਂ ਫਿਰ ਸੋਨੇ ਤੇ ਸੁਹਾਗਾ ਕਿ ਪੰਜਾਬ 'ਚ ਇੱਕ ਰੈਵਨਿਊ ਤਾਂ ਇਕੱਠਾ ਹੋਊਗਾ ਕਿਸੇ ਤਰੀਕੇ।
ਨਹੀਂ, ਪਰ ਰੈਵਨਿਊ ਤਾਂ ਸਰਕਾਰ ਨੂੰ ਜਾਣਾ, ਸਰਕਾਰ ਫਿਰ ਕਿਉਂ ਨਹੀਂ ਇਦਾਂ ਕਰਦੀ ਬਈ? ਤੁਹਾਨੂੰ ਕੀ ਕਰਨਾ ਪੈ ਰਿਹਾ? ਸਵਾਲ ਤਾਂ ਮੇਰਾ ਇਹ ਸੀ।
ਸਰਕਾਰ ਜੇ ਇੰਨੇ ਕਰਨ ਜੋਗੀ ਹੁੰਦੀ ਤਾਂ ਭਾਈ ਮੈਂ ਫੇਰ ਉੱਥੇ ਆਵਾਂ, ਭਾਈ ਗੁਰਜੀਤ ਸਿੰਘ ਖਾਲਸਾ 8 ਮਹੀਨੇ ਨਾ ਬੈਠਦੇ ਉੱਤੇ। ਸਰਕਾਰਾਂ ਦੀ ਜੇ ਮੰਨ ਸਕਦੇ, ਸਰਕਾਰ ਤਾਂ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ ਕਰ ਰਹੀ, ਸਰਕਾਰ ਤਾਂ ਧਾਰਮਿਕ ਗ੍ਰੰਥਾਂ ਵਾਸਤੇ ਨਹੀਂ ਕਰ ਰਹੀ, ਸਰਕਾਰ ਆਪਣੇ ਵਾਸਤੇ ਕਰ ਰਹੀ ਆ। ਤੁਸੀਂ ਇਹਨਾਂ ਦੇ ਲੀਡਰ ਬਾਰੇ ਗਲਤ ਬੋਲ ਕੇ ਦੇਖੋ ਨਾ, ਤੁਹਾਨੂੰ ਸਵੇਰੇ ਨਹੀਂ ਚੱਕ ਲਿਆ। ਆਪਣੇ ਵਾਸਤੇ ਕਰ ਰਹੀ ਹੈ, ਆਪਣੇ ਵਾਸਤੇ ਜੋ ਵੀ ਸਰਕਾਰ ਤੋਂ ਹੁੰਦਾ ਕਰ ਰਹੀਆਂ ਨੇ, ਪਰ ਲੋਕਾਂ ਦੇ ਲਈ ਕਰਨ ਦੇ ਲਈ ਸਰਕਾਰ ਕਿਤੇ ਨਾ ਕਿਤੇ, ਮੈਂ ਸਰਕਾਰ ਜੀ ਤੁਹਾਨੂੰ ਕਹਿੰਦਾ, ਤੁਸੀਂ ਲੋਕਾਂ ਵਾਸਤੇ ਕਰਨ ਦੇ ਲਈ ਕਿਤੇ ਨਾ ਕਿਤੇ ਮੈਂ ਕਹਿੰਦਾ ਬਹੁਤ ਘਟੀਆ ਦਰਜੇ ਤੇ ਆ ਤੁਸੀਂ। ਨਹੀਂ ਲੋਕਾਂ ਦੀ ਨਹੀਂ ਸੁਣ ਰਹੇ ਤੁਸੀਂ। ਜੇ ਲੋਕਾਂ ਦੀ ਸੁਣਦੇ ਹੁੰਦੇ ਤਾਂ ਲੋਕ 7 ਬੱਚਿਆਂ ਦੇ ਕਤਲ ਦਾ ਇਨਸਾਫ ਲੈਣ ਸੜਕਾਂ ਤੇ ਨਾ ਉਤਰਦੇ। ਸਰਬ ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਦੇ ਲਈ ਕਾਨੂੰਨ ਬਣਾ ਦੇ ਲੋਕੀ ਸੜਕਾਂ ਤੇ ਨਾ ਪਹੁੰਚਦੇ। ਭਾਈ ਗੁਰਜੀਤ ਸਿੰਘ ਖਾਲਸਾ 8 ਮਹੀਨੇ ਤੋਂ ਉੱਤੇ ਨਾ ਬੈਠੇ ਹੁੰਦੇ। ਇਹ ਦੋ ਚੀਜ਼ਾਂ ਹੀ ਦੇਖ ਲਓ। ਇਹ ਤੋਂ ਬਾਅਦ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਪਾਣੀਆਂ ਦੇ ਰਾਖੇ ਬਣੇ। ਜਦੋਂ ਪਾਣੀ ਦੇ ਰਾਖੇ ਬਣੇ, ਜਿੱਥੇ ਇਹਨਾਂ ਨੇ ਲਾਇਆ ਜਾ ਕੇ ਮੋਰਚਾ, ਉੱਥੇ ਦਾ CISF ਲੱਗ ਗਈ ਆ ਕੇ।
ਇੱਕ ਕੰਮ ਦੱਸ ਦਿਓ ਤੁਸੀਂ ਜਿਹੜਾ ਪੰਜਾਬ ਦੇ ਲਈ ਕੀਤਾ। ਜਿੱਥੇ ਤੁਸੀਂ ਪੰਜਾਬ ਦਾ ਕੰਮ ਕਰਨ ਤੁਰੇ, ਉੱਥੇ ਪੰਜਾਬ ਦਾ ਨੁਕਸਾਨ ਹੀ ਕਰਿਆ ਇਹਨਾਂ ਨੇ। ਉੱਥੇ ਪੰਜਾਬ ਵਾਲੇ ਪਾਸੇ ਤੁਰੇ ਤਾਂ ਤੁਸੀਂ ਨੁਕਸਾਨ ਹੀ ਕਰਿਆ, ਕਦੇ ਟਾਈਮ ਨਾਲ ਪਹੁੰਚੇ ਨਹੀਂ ਤੁਸੀਂ। ਤੇ ਜਦੋਂ ਲੋਕ ਆਪ ਤੁਰ ਕੇ ਸੜਕ ਵਾਲੇ ਪਾਸੇ ਆਉਂਦੇ ਆ, ਫਿਰ ਤੁਸੀਂ ਕੰਮ ਕਰਦੇ ਆ। ਜਦੋਂ ਸ਼ਾਂਤਮਈ ਬੈਠੇ ਕਿਸੇ ਪਾਸੇ, ਕਿਉਂ ਨਹੀਂ ਤੁਸੀਂ ਉਹਨਾਂ ਕੋਲੇ ਪਹੁੰਚਦੇ? ਕਿਉਂ ਮਸਲੇ ਹੱਲ ਨਹੀਂ ਹੁੰਦੇ? ਤੇ ਜਦੋਂ ਉਹ ਸੜਕਾਂ ਦੇ ਉਤਰਦੇ ਮਸਲੇ ਹੱਲ ਹੋ ਜਾਂਦੇ, ਤੇ ਤੁਸੀਂ ਨਾਲ ਕਹਿੰਦੇ ਜਿਹੜਾ ਸੜਕਾਂ ਰੋਕੂਗਾ ਤੇ ਆਪਾਂ ਕਾਰਵਾਈਆਂ ਵੀ ਕਰਾਂਗੇ। ਪਰ ਸੜਕਾਂ ਤੇ ਆਉਣ ਤੋਂ ਪਹਿਲਾਂ ਤੁਸੀਂ ਕਰਦੇ ਹੀ ਕੁਛ ਨਹੀਂ ਹੈਗੇ। ਜੇ ਸੜਕਾਂ ਤੇ ਆਉਣ ਤੋਂ ਪਹਿਲਾਂ ਕਰਦੇ ਹੋਵੋ ਤਾਂ ਆਪਾਂ ਸੜਕਾਂ ਤੇ ਕਿਉਂ ਜਾਈਏ? ਕੱਲ੍ਹ ਧੁੱਪ ਪਤਾ ਕਿੰਨੀ ਸੀ? ਮੇਰਾ ਸਾਥੀ ਨਾਲ ਸੀ ਮੇਰੇ ਗਿਆ, ਉਹ ਬੈਠਿਆ ਨਹੀਂ ਗਿਆ, ਸਿਰ ਉਹਦਾ ਘੁੰਮ ਗਿਆ ਉਹਦਾ ਉੱਥੇ। ਉਹ ਕਹਿੰਦਾ ਮੈਨੂੰ ਸਾਰੀ ਰਾਤ ਆਪਾਂ ਸਵੇਰੇ 2 ਵਜੇ, ਸਵੇਰੇ 5 ਵਜੇ ਘਰੇ ਪਹੁੰਚੇ। ਬਾਈ ਹਮ ਤੋਂ ਮਾਨ 4 ਵਜੇ ਪਹੁੰਚੇ, ਆਪਾਂ 5 ਵਜੇ ਪਹੁੰਚ ਗਏ। ਜਦੋਂ ਸਵੇਰੇ ਆਪਾਂ ਉੱਥੋਂ ਆਏ ਸੀ ਵੀ ਕੱਪੜਾ ਲੀੜਾ ਲੈ ਜਾਈਏ, ਹੁਣ ਧਰਨਾ ਸ਼ਾਇਦ ਲੰਬਾ ਹੀ ਹੈ। ਪਰ ਉਸ ਬੰਦੇ ਨੇ ਮੈਨੂੰ ਇਹ ਕਿਹਾ, ਬਾਈ ਜੀ ਮੈਂ ਸਿਰ 'ਚ ਪਾਣੀ ਪਾਉਂਦਾ ਰਿਹਾ, ਕਦੇ ਕੁਛ ਮੇਰਾ ਸਿਰੇ ਘੁੰਮਦਾ ਰਿਹਾ। ਕਹਿੰਦਾ ਧੰਨ ਜਿਗਰਾ ਉਸ ਗੁਰੂ ਦੇ ਸਿੱਖ ਦਾ ਜਿਹੜਾ 400 ਫੁੱਟ ਉਚਾਈ ਤੇ ਬੈਠਾ। ਫਿਰ ਮੈਂ ਉਹਨੂੰ ਕਿਹਾ ਉਸ ਬੰਦੇ ਨੂੰ ਨਸ਼ਾ ਏ ਬਾਣੀ ਦਾ, ਕਿਉਂਕਿ ਆਹ ਉਹ ਦਿਨ ਨੇ ਜਿਹਦੇ ਵਿੱਚ ਸਾਡੇ ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਸਿਰ ਦੇ ਵਿੱਚ ਰੇਤਾ ਵੀ ਪਵਾਇਆ ਸੀ ਗਰਮ ਗਰਮ, ਜਿਹਦੀ ਯਾਦ 'ਚ ਛਬੀਲਾਂ ਲੱਗਦੀਆਂ। ਉਹਨਾਂ ਦਾ ਭਾਣਾ ਮੈਂ ਕਹਿੰਦਾ ਅੱਜ ਵੀ ਕਲਾ ਵਰਤ ਰਹੀ ਹੈ। ਇਹ ਕਲਾ ਨਹੀਂ ਤਾਂ ਹੋਰ ਕੀ ਹੈ? ਜਿਹੜਾ 8 ਮਹੀਨੇ ਤੋਂ ਇੱਕ ਸਿੰਘ ਚੌਂਕੜਾ ਮਾਰ ਕੇ ਉੱਥੇ ਬੈਠਾ ਹੋਇਆ, ਲੱਤਾਂ ਵੀ ਨਹੀਂ ਸਿੱਧੀਆਂ ਹੁੰਦੀਆਂ। ਜਦੋਂ ਮੈਂ ਕਹਿੰਦਾ ਅਕਾਲ ਪੁਰਖ ਕਿਰਪਾ ਕਰੇ ਥੱਲੇ ਉਤਰੇ, ਮੈਂ ਕਹਿੰਦਾ ਵੀ ਲੱਤਾਂ ਤੇ ਖੜਾ ਹੋ ਜੂ ਉਹ ਸਿੰਘ, ਜਦੋਂ 8 ਮਹੀਨੇ ਹੋ ਗਏ ਤੇ ਉਹਨੂੰ ਬੈਠੇ ਨੂੰ ਏਦਾਂ ਵਿਚਾਰੇ ਨੂੰ। ਬੜਾ ਉਹਦੇ ਤੇ ਅਕਾਲ ਪੁਰਖ ਦੀ ਕਿਰਪਾ। ਮੈਂ ਕਹਿੰਦਾ ਸਰਕਾਰਾਂ ਨੂੰ ਕਹਿੰਦਾ ਵੀ ਕਲਾ ਵਰਤਦੀ ਹੈ, ਭਾਣੇ ਵਰਤਦੇ ਨੇ, ਕਲਾ ਵਰਤਦੀ ਹੈ, ਅਕਾਲ ਪੁਰਖ ਹੈਗਾ। ਮੈਂ ਚਾਹੁੰਦਾ ਲੋਕਾਂ ਨੂੰ ਸੜਕਾਂ ਤੇ ਆਉਣ ਤੋਂ ਪਹਿਲਾਂ ਜੇ ਤੁਸੀਂ ਇਹ ਕਾਨੂੰਨ ਪਾਸ ਕਰ ਦਿਓ ਆਪ ਹੀ ਤਾਂ ਬੜਾ ਵਧੀਆ ਸੀ। ਪਰ ਹੁਣ ਲੋਕ ਸੜਕਾਂ ਤੇ ਆ ਚੁੱਕੇ ਨੇ। ਉੱਥੇ ਇੱਕ ਧਰਮ ਨਹੀਂ ਆ, ਸਾਰੇ ਧਰਮ ਇਕੱਠੇ ਹੋਏ ਸੀ। ਮੁਸਲਮ ਵੀਰ ਵੀ ਆਏ ਸੀ ਉੱਥੇ, ਹਿੰਦੂ ਵੀ ਆਏ ਸੀ। ਕਿਉਂਕਿ ਹੁਣ ਲੋਕਾਂ ਨੂੰ ਸਮਝ ਆ ਗਈ ਵੀ ਇਹ ਭਾਈ ਗੁਰਚੇਤ ਸਿੰਘ ਖਾਲਸਾ ਦਾ ਇਕੱਲਿਆਂ ਦਾ ਤਾਂ ਉਹ ਨਹੀਂ ਹੈਗਾ, ਇਹ ਪੂਰੇ ਧਰਮਾਂ, ਪੂਰੀ ਕਾਇਨਾਤ ਦਾ ਹੈਗਾ ਮੋਰਚਾ। ਤੇ ਹੁਣ ਲੋਕੀ ਪਹੁੰਚਣਾ ਸ਼ੁਰੂ ਕੀਤਾ। ਜਦੋਂ ਲੋਕੀ ਪਹੁੰਚਣਾ ਸ਼ੁਰੂ ਕੀਤਾ ਤਾਂ ਪਹਿਲੇ ਉਹਨਾਂ ਨੇ ਲੈਟਰ ਦੇ ਦਿੱਤਾ ਵੀ ਆਪਾਂ ਬਾਈ ਪਹਿਲੀ ਜਿੱਤ ਜਿਹੜੀ ਹੈ ਅੱਜ ਮੋਰਚੇ ਦੀ ਹੋ ਗਈ। ਸਾਰਿਆਂ ਨੂੰ ਇਹਦੇ ਵਾਸਤੇ ਮੈਂ ਕਹਿੰਦਾ ਤੁਹਾਨੂੰ ਵਧਾਈ ਦੇ ਪਾਤਰ ਹੋ। ਤੁਰੇ ਜਦੋਂ ਤਾਂ ਤੁਸੀਂ ਪਹਿਲੀ ਜਿੱਤ ਦਰਜ ਕਰਤੀ ਇੱਕ ਰਾਤ ਦੇ ਵਿੱਚ ਹੀ, ਇੱਕੇ ਰਾਤ ਬੈਠੇ ਸੀ, ਸਵੇਰੇ ਜਿੱਤ ਦਰਜ ਹੋ ਗਈ। ਤੇ ਹੁਣ ਇਹ ਕਾਨੂੰਨ ਬਣਨਗੇ, ਬਣਨਗੇ ਤੇ ਬਣਨਗੇ। ਇਹਦੇ ਵਾਸਤੇ ਮੈਂ ਪੂਰੇ ਲੋਕ, ਉਹਨਾਂ ਲੋਕਾਂ ਦਾ ਬੜਾ ਸ਼ੁਕਰਗੁਜ਼ਾਰ ਹੈ ਜਿਹੜੇ ਉੱਥੇ ਪਹੁੰਚੇ ਜਾਗਦੇ ਜ਼ਮੀਰਾਂ ਵਾਲੇ। ਤੇ ਮੈਂ ਦੂਜੀ ਲੋਕਾਂ ਨੂੰ ਵੀ, ਜਿਹੜੇ ਲੋਕ ਹਜੇ ਘਰਾਂ 'ਚ ਬੈਠੇ, ਜਿਹੜੇ ਆਪਣੇ ਗੁਰੂ ਦੇ ਲਈ ਨਹੀਂ ਉੱਠ ਸਕਦੇ, ਤੁਸੀਂ ਕਿਹਦੇ ਲਈ ਉੱਠੋਗੇ? ਕਦੋਂ ਜਾਗੋਗੇ ਤੁਸੀਂ? ਕਦੋਂ ਤੁਸੀਂ ਕਿਹਦੇ ਹੋਵੋਗੇ ਸਕੇ ਤੁਸੀਂ, ਜੇ ਤੁਸੀਂ ਆਪਣੇ ਗੁਰੂ ਦੇ ਸਕੇ ਨਹੀਂ ਹੋਏ? ਤਾਂ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਦੋਂ ਗੱਲ ਆਪਣੇ ਧਰਮ ਤੇ ਆਵੇ, ਆਪਣੇ ਇਸ਼ਟ ਤੇ ਆਵੇ, ਗੁਰੂ ਤੇ ਆਵੇ, ਆਪਣੇ ਪਵਿੱਤਰ ਸਥਾਨਾਂ ਤੇ ਆਵੇ, ਤਾਂ ਸਾਨੂੰ ਇਕਜੁੱਟ ਇੱਕ ਮੁੱਠ ਹੋਣਾ ਚਾਹੀਦਾ। ਜਿੱਦਾਂ ਗੋਰੇ ਕਰਦੇ ਸੀ ਨਾ, ਪਾੜੋ ਤੇ ਰਾਜ ਕਰੋ, ਉਹ ਨੀਤੀ ਸੀਗੀ। ਉਹ ਨੀਤੀ ਨੂੰ ਹੁਣ ਸਮਝਣ ਦੀ ਲੋੜ ਆ। ਆਪਾਂ ਹੁਣ ਪਾਟਣਾ ਨਹੀਂ ਹੈ, ਆਪਾਂ ਹੁਣ ਇਕੱਠੇ ਹੋਣਾ। ਇਕੱਠੇ ਹੋ ਗਏ ਤਾਂ ਆਪਾਂ ਹਰ ਇੱਕ ਸੰਘਰਸ਼ ਜਿੱਤਾਂਗੇ।
ਬਿਲਕੁਲ। ਸੋ ਲੋਕ ਮਨ ਦੀ ਹੂਕ ਜਿਹੜੀ ਹੁੰਦੀ ਹੈ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ, ਸਮਝਣੀ ਚਾਹੀਦੀ ਹੈ, ਪਰ ਲੋਕਾਂ ਦਾ ਕਹਿਣਾ ਹੈ ਕਿ ਸਾਡੀਆਂ ਆਵਾਜ਼ਾਂ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਣ ਤੋਂ ਪਤਾ ਨਹੀਂ ਕਿਹੜੀ ਚੀਜ਼ ਰੋਕਦੀ ਹੈ। ਜਦੋਂ ਅਸੀਂ ਸੜਕਾਂ ਤੋਂ ਸਾਈਡ ਤੇ ਹੋ ਕੇ ਬੈਠੇ ਹੁੰਦੇ ਹਾਂ, ਆਪਣੇ ਹੱਕ ਦੀ ਗੱਲ ਕਰਦੇ ਹਾਂ, ਤਾਂ ਸੁਣੀ ਹੀ ਨਹੀਂ ਜਾਂਦੀ। ਦੂਜੇ ਪਾਸੇ ਸਰਕਾਰ ਹਮੇਸ਼ਾ ਇਹੀ ਕਹਿੰਦੀ ਹੈ ਕਿ ਤੁਸੀਂ ਸੜਕਾਂ ਤੇ ਆ ਜਾਂਦੇ ਹੋ, ਸੜਕਾਂ ਰੋਕ ਲੈਂਦੇ ਹੋ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹੋ, ਟੇਬਲ ਟਾਕ ਕਰਿਆ ਕਰੋ, ਸਾਡੇ ਕੋਲ ਆਇਆ ਕਰੋ। ਪਰ ਜਦੋਂ ਕੋਈ ਲੋਕ ਆਪਣੀ ਗੱਲ ਰੱਖਦੇ ਉਦੋਂ ਸੁਣਵਾਈ ਨਹੀਂ ਹੁੰਦੀ, ਤੇ ਜਦੋਂ ਸੜਕਾਂ ਦੇ ਉੱਤੇ ਲੋਕ ਆਉਂਦੇ ਆ ਤਾਂ ਹੱਲ ਫਿਰ ਨਾਲ ਦੀ ਨਾਲ ਹੀ ਮਿਲ ਜਾਂਦਾ। ਤੇ ਇਹ ਗੱਲ ਜਿਹੜੀ ਹੈਗੀ ਹੈ, ਲੋਕ ਸਰਕਾਰ ਤੋਂ ਹੁਣ ਮੰਗ ਕਰ ਰਹੇ ਕਿ ਸਾਨੂੰ ਸੜਕਾਂ ਤੇ ਆਉਣ ਦੇ ਉੱਤੇ ਲੋੜ ਹੀ ਨਾ ਪਵੇ ਕਿ ਅਸੀਂ ਸੜਕਾਂ ਤੇ ਆ ਕੇ ਆਪਣੀਆਂ ਮੰਗਾਂ ਰੱਖੀਏ, ਤੁਸੀਂ ਸਾਡੀਆਂ ਮੰਗਾਂ ਦਾ ਪਹਿਲਾਂ ਹੀ ਹੱਲ ਕਰੋ। ਸੋ ਹੁਣ ਸ਼ੁਰੂਆਤ ਇੱਕ ਜ਼ਰੂਰ ਹੋਈ ਹੈ, ਇੱਕ ਦਿਨ ਸੜਕਾਂ ਦੇ ਉੱਤੇ ਆਉਣਾ ਪਿਆ ਸੰਗਤ ਨੂੰ, ਪਰ ਅੱਗੇ ਇੱਕ ਸਮਾਂ ਦਿੱਤਾ ਗਿਆ। ਉਮੀਦ ਕਰਦੇ ਹਾਂ ਕਿ ਦਿੱਤੇ ਹੋਏ ਸਮੇਂ ਦੇ ਵਿੱਚ ਜੋ ਮੀਟਿੰਗ ਰੱਖੀ ਗਈ ਹੈ ਉਸ ਦੇ ਵਿੱਚ ਕੋਈ ਨਾ ਕੋਈ ਹੱਲ, ਠੋਸ ਹੱਲ ਜ਼ਰੂਰ ਨਿਕਲੇਗਾ ਤੇ ਬੇਅਦਬੀਆਂ ਦੇ ਉੱਤੇ ਕੋਈ ਸਖਤ ਕਾਨੂੰਨ ਜ਼ਰੂਰ ਬਣੇਗਾ, ਜਿਸ ਦੇ ਨਾਲ ਸਰਬ ਧਰਮ ਗ੍ਰੰਥਾਂ ਦੀ ਜੋ ਬੇਅਦਬੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ ਉਸ ਨੂੰ ਠੱਲ ਪਵੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.